ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਜਰਸੀ ਗਾਂ ਵਿਕਾਊ ਆ ਜੀ, ਪੰਜਾਬ ਵਾਲੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਸ਼ੇਰ ਸਿੰਘ ਹੈ ਜੀ।
ਪਿੰਡ?
ਉਗੋਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਦੱਸੋ ਜੀ ਗਾਂ ਦੀ ਚਾਰ ਜਾਣਕਾਰੀ ਦਿਓ ਜੀ।
ਬਾਈ ਸਾਢੇ ਸੱਤ ਲੀਟਰ ਦੁੱਧ ਇਸ ਟਾਈਮ ਤਿਆਰ ਬਿਲਕੁਲ, ਤੇ ਛੇ ਮਹੀਨਿਆਂ ਦੀ ਸੂਈ ਹੋਈ ਆ, ਜਮਾਂਦਰੂ ਤੇ ਤੇ ਅਖੀਰੀ ਵੱਛੀ ਆ ਹਜੇ ਇਹ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਦੇਖੋ ਜੀ ਦੰਦ।
ਠੀਕ ਹੈ ਜੀ। ਲਓ ਭਰਾ ਦੇਖ ਸਕਦੇ ਹੋ।
ਹਾਂ,
ਠੀਕ ਹੈ ਜੀ। ਦੁੱਧ ਤੇ ਕਿੰਨਾ ਦੱਸਿਆ ਜੀ?
ਸਾਢੇ ਸੱਤ ਲੀਟਰ ਜੀ।
ਤੇ ਰੇਟ ਭਰਾ ਦਾ?
ਰੇਟ ਸਤਾਰਾਂ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓ ਜੀ। ਜਮਾਂਦਰੂ ਤੈਲਾ ਜੀ।
ਹਾਂਜੀ, ਮੂਹਰਲੇ ਥਣ ਦੀ ਹੈ ਜੀ।
ਠੀਕ ਹੈ ਜੀ। ਨੇ ਸਤਾਰਾਂ ਹਜ਼ਾਰ ਮੰਗਿਆ ਜਾਇਜ਼, ਸਾਢੇ ਸੱਤ ਲੀਟਰ ਦੁੱਧ ਆ। ਠੀਕ ਹੈ ਜੀ। ਟੀਕਾ ਟੂਕਾ ਤਾਂ ਨਹੀਂ ਭਰਾ ਭਰਾ?
ਨਹੀਂ ਵੀਰ ਜੀ,
ਟੀਕਾ ਨਹੀਂ ਭਰਾਇਆ ਹਾਲੇ ਫਿਲਹਾਲ। ਤੇ ਪੰਜਾਬ ਵਾਲੀ ਜਰਸੀ ਹੈ ਬਾਈ ਜੀ?
ਪੰਜਾਬ ਵਾਲੀ, ਪੰਜਾਬ ਵਾਲੀ।
ਠੀਕ ਹੈ ਜੀ। ਲੇਵਾ ਲੂਵਾ ਭਰਾ ਦੇਖ ਸਕਦੇ ਹੋ। ਠੀਕ ਹੈ ਜੀ। ਮਾੜਾ ਰੋਕ ਲਓ ਇੱਥੇ, ਮੈਂ ਵੀਡੀਓ ਬਣਾਉਣਾ, ਇੱਥੇ ਰੋਕ ਲਓ ਬਸ। ਜਮਾਂਦਰੂ ਤੈਲਾ ਜੀ ਇਹ।
ਹਾਂਜੀ, ਹੁਣ ਸੀਜ਼ਨ ਦਾ ਕਰਕੇ ਵੇਦੇ ਕੰਮ ਧੰਦੇ ਜਾਣਾ ਤਾਂ ਵੇਚ ਰਹੇ ਆ, ਪਸ਼ੂ ਸਾਂਭਦੇ ਨਹੀਂ ਬਾਹਲੇ, ਜਵਾਕ ਸਕੂਲ ਵਗ ਜਾਂਦੇ ਆ।
ਠੀਕ ਹੈ ਜੀ। ਲਓ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਲੇਵਾ ਲੂਵਾ, ਚਾਹੇ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾਓ। ਚਲੋ ਮੋੜ ਦਿਓ ਜੀ। ਲਓ ਭਰਾ, ਫੇਸ ਕੁਆਲਿਟੀ ਪੰਜਾਬ ਵਾਲੀ ਜਰਸੀ ਹੈ ਭਰਾ। ਬੰਨ ਦਿਓ ਜੀ, ਬੰਨ ਦਿਓ।
ਪਹਿਲਣ ਵੈੜ ਆ।
ਠੀਕ ਹੈ ਜੀ। ਪਹਿਲਣ ਵੈੜ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.